ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਜੀ ਦੀ ਸੇਵਾ ਆਧੁਨਿਕ ਤਰੀਕੇ ਨਾਲ ਸ਼ੁਰੂ ਹੋ ਗਈ ਹੈ। ਸਾਬਕਾ ਡਾਇਰੈਕਟਰ ਨੈਸ਼ਨਲ ਮਿਊਜ਼ੀਅਮ ਤੇ ਰਾਸ਼ਟਰਪਤੀ ਅਵਾਰਡੀ ਐਸਪੀ ਸਿੰਘ ਦੀ ਅਗਵਾਈ ਹੇਠ ਟੀਮ ਵੱਲੋਂ ਕੈਮੀਕਲਾਂ ਰਾਹੀਂ ਸਾਫ਼ ਸਫਾਈ ਤੇ ਸੰਭਾਲ ਕੀਤੀ ਜਾ ਰਹੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਬਾਬਾ ਅਵਤਾਰ ਸਿੰਘ ਬੇਦੀ, ਬਾਬਾ ਸੁਖਦੇਵ ਸਿੰਘ ਬੇਦੀ ਅਤੇ ਬਾਬਾ ਮਨਜੀਤ ਸਿੰਘ ਬੇਦੀ ਨੇ ਦੱਸਿਆ ਕਿ ਹੁਣ ਸ੍ਰੀ ਚੋਲਾ ਸਾਹਿਬ ਨੂੰ ਵਿਸ਼ਾਲ ਸ਼ੀਸ਼ੇ ਵਿੱਚ ਸੁਸ਼ੋਭਿਤ ਕੀਤਾ ਜਾਏਗਾ, ਜਿਸ ਨਾਲ ਸੰਗਤਾਂ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਸਕਣਗੀਆਂ। ਇਸ ਤੋਂ ਪਹਿਲਾਂ ਸ੍ਰੀ ਚੋਲਾ ਸਾਹਿਬ ਇੱਕ ਛੋਟੇ ਫਰੇਮ ਵਿੱਚ ਸੀ, ਜਿਸ ਨਾਲ ਸੰਗਤਾਂ ਨੂੰ ਸਪਸ਼ਟ ਦਰਸ਼ਨ ਨਹੀਂ ਹੁੰਦੇ ਸਨ। ਇਸ ਮੌਕੇ ਹੋਰਨਾਂ ਸੰਗਤਾਂ ਤੋਂ ਇਲਾਵਾ ਬੇਦੀ ਪਰਿਵਾਰ ਦੇ ਹੋਰ ਮੈਂਬਰ ਵੀ ਹਾਜ਼ਰ ਸਨ। ਇਸ ਮੌਕੇ ਦੇਖੋ ਇੱਕ ਵਿਸ਼ੇਸ਼ ਰਿਪੋਰਟ।
ਵੀ ਹੋਣੀ ਹੈ।
ਹਾਂ, ਰਿਸਰਚ ਕਰਾਂਗੇ।
ਸਿਰਫ ਆਇਤਾਂ ਲਿਖੀਆਂ ਨੇ ਇਹਦੇ ਵਿੱਚ, ਇਹ ਨਹੀਂ ਹੈਗਾ, ਇਹ ਉਹ ਦੂਸਰਾ ਪੇਜ, ਇਹ ਇੱਥੋਂ ਤੋਂ
ਆਇਤਾਂ ਲਿਖੀਆਂ ਜਿਸ ਤਰ੍ਹਾਂ ਜੀ। ਹਾਂਜੀ, ਇਹ ਚੋਲਾ,
ਇਹ ਸਾਰਾ ਚੋਲਾ।
ਇਹ ਚੋਲਾ ਸਾਹਿਬ ਹੈ, ਇਹ ਸਾਰਾ ਚੋਲਾ ਸਾਹਿਬ ਹੈ।
ਇਹ ਗਲਮਾ, ਇਹ ਗਲਮਾ, ਇਹ ਬਾਜੂ ਨੇ।
ਇਹ ਬਾਹਾਂ ਨੇ, ਇਹ ਬਾਜੂ ਨੇ, ਇੱਕ ਇੱਧਰ, ਇੱਕ ਇੱਧਰ, ਇਹ ਮਹਾਰਾਜ ਦੀ ਨੈਕ ਹੈ, ਗਲਾ।
ਇਹਦੀ ਸਟਰੈਂਥ ਕਿੰਨੀ ਹੈਗੀ ਇਹਦੀ?
ਅੱਜ ਸਾਰੀ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਔਰ ਜਿਹੜਾ ਹੈਗਾ ਸਾਰੇ ਸੰਸਾਰ ਦੇ ਜੀਆਂ ਨੂੰ ਬੜੇ ਅੱਜ ਸੁਭਾਗਾ ਦਿਨ ਹੈ, ਜਦੋਂ ਸਮੂਹ ਬੇਦੀ ਪਰਿਵਾਰ ਨੇ ਇਕੱਤਰ ਹੋ ਕੇ ਇੱਕ ਬੜੀ ਵੱਡੀ ਸੇਵਾ ਸੀ, ਬਹੁਤ ਦੇਰ ਤੋਂ ਇਹਦੀ ਲੋੜ ਸੀ। ਇਸ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਨੂੰ ਜੋ ਡੇਰੋ ਅਮਨਕ ਸੁਭਾਈਮਾਨ ਹੈ, ਨਾਲ ਹੀ ਬੀਬੀ ਨਾਨਕੀ ਦਾ ਰੁਮਾਲ ਹੈ, ਇਹਨੂੰ ਇੱਕ ਏਅਰ ਟਾਈਟ ਅਲਮਾਰੀ ਦੇ ਵਿੱਚ ਸੁਸ਼ੋਭਿਤ ਕੀਤਾ ਜਾਵੇ। ਸੋ ਅੱਜ ਇਹ ਮੰਗ ਪੂਰੀ ਹੋਣ ਜਾ ਰਹੀ ਹੈ। ਬੜੀ ਅੱਛੀ ਟੀਮ ਆਈ ਹੈ ਦਿੱਲੀ ਤੋਂ, ਉਹਨਾਂ ਨੇ ਸਾਰੀ ਸੇਵਾ ਕਰਨੀ ਹੈ। ਥੋੜ੍ਹਾ ਸਮਾਂ ਤੋਂ ਬਾਅਦ ਸਮੂਹ ਸੰਗਤਾਂ ਨੂੰ ਬੜੇ ਦਰਸ਼ਨਦਾਰੇ ਖੁੱਲ੍ਹੇ ਹੋਣਗੇ। ਇਹ ਆਸ ਹੈ ਕਿ ਸੰਗਤਾਂ ਇਸ ਪਾਵਨ ਕੰਮ ਤੇ ਖੁਸ਼ ਹੋਣਗੀਆਂ। ਗੁਰ ਕਿਰਪਾ ਕਰਨ ਇਹ ਸਾਰੇ ਕਾਰਜ ਵਿੱਚ ਇਸ ਟੀਮ ਦੇ ਸਤਿਗੁਰੂ ਸਹਾਈ ਹੋਣ, ਇਹ ਕਾਰਜ ਸਫਲਤਾ ਨਾਲ ਸੰਪੂਰਨ ਹੋਵੇ, ਇਹ ਆਸ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ।
ਇਹ ਵੀ ਬੜਾ ਅੱਛਾ ਹੋਇਆ ਕਿ ਜਿਹਦੇ ਵਿੱਚ ਸਾਨੂੰ ਇਹਨਾਂ ਨੇ ਟੀਮ ਨੇ ਕਰਨਾ ਹੈ, ਔਰ ਉਹ ਵੀ ਇੰਨੀ ਵੱਡੀ ਟੀਮ ਜਿਹੜੀ ਕਿ ਐਸਪੀ ਸਿੰਘ ਜੀ, ਜੋ ਕਿ ਸਾਡੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਦੇ ਡਾਇਰੈਕਟਰ ਮਿਊਜ਼ੀਅਮ ਵਿੱਚੋਂ ਉਹ ਰਿਟਾਇਰ ਹੋ ਕੇ ਉਹ ਇਹ ਸੇਵਾ ਕਰ ਰਹੇ ਨੇ। ਸਾਡੇ ਵਾਸਤੇ ਇਹ ਬੜੀ ਇੱਕ ਵੱਡੀ ਗੱਲ ਹੈ ਕਿ ਇੱਕ ਇੰਡੀਆ ਕੰਟਰੀ, ਪੂਰੀ ਕੰਟਰੀ ਦੇ ਡਾਇਰੈਕਟਰ ਹੋਣਾ ਨੈਸ਼ਨਲ ਲੈਵਲ ਤੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਤੇ ਐਸਪੀ ਸਿੰਘ ਜੀ ਜੋ ਸਾਡੇ ਨਾਲ ਨੇ ਮੌਜੂਦ, ਉਹ ਔਰ ਤੁਹਾਡੀ ਇੱਕ ਸਾਡੇ ਸਿੱਖ ਪਰਿਵਾਰ ਔਰ ਬੜੀ ਮਰਿਆਦਾ ਦੇ ਨਾਲ ਉਹਨਾਂ ਦੀ ਸਾਰੀ ਟੀਮ ਜਿਹੜੀ ਸੇਵਾ ਕਰ ਰਹੀ ਹੈ। ਇਹ ਬੜਾ ਖੁਸ਼ੀ ਦਾ ਦਿਨ ਹੈ ਅੱਜ। ਔਰ ਹੁਣ ਜਿਸ ਤਰ੍ਹਾਂ ਪਹਿਲਾਂ ਸੰਗਤ ਨੂੰ ਚੋਲਾ ਸਾਹਿਬ ਫੋਲਡ ਹੋ ਕੇ ਦਰਸ਼ਨ ਹੁੰਦੇ ਸਨ, ਹੁਣ ਐਸੀ ਕਿਰਪਾ ਹੋਏਗੀ ਕਿ ਸੰਗਤ ਵਿੱਚ ਮਹਾਰਾਜ ਦੀ ਮਿਹਰ ਨਾਲ ਕਿ ਸੰਗਤਾਂ ਨੂੰ ਹੁਣ ਇਸ ਤਰ੍ਹਾਂ ਦਰਸ਼ਨ ਹੋਣਗੇ ਕਿ ਜਿਵੇਂ ਗੁਰੂ ਨਾਨਕ ਸਾਹਿਬ ਦਾ ਪੂਰੇ ਚੋਲੇ ਦੇ ਦਰਸ਼ਨ ਹੋਣਗੇ। ਐਵੇਂ ਲੱਗੇਗਾ ਕਿ ਗੁਰੂ ਨਾਨਕ ਸਾਹਿਬ ਸਾਹਮਣੇ ਆਪ ਹੀ ਬਿਰਾਜਮਾਨ ਨੇ। ਕਿਉਂਕਿ ਜਦੋਂ ਵੀ ਕੋਈ ਸਾਡੇ ਘਰ ਵਿੱਚ ਬਜ਼ੁਰਗਾਂ ਦੀ ਕੋਈ ਵਸਤ ਪਈ ਹੋਏ ਨਾ, ਜਦੋਂ ਅਸੀਂ ਦੇਖਦੇ ਹਾਂ ਸਾਨੂੰ ਉਹਨਾਂ ਦਾ ਸਰੂਪ ਸਾਹਮਣੇ ਨਜ਼ਰ ਆ ਜਾਂਦਾ ਹੈ। ਹੁਣ ਸਾਨੂੰ ਇਸ ਤਰ੍ਹਾਂ ਹੀ ਤਬਦੀਲ ਹੋਇਆ ਕਰੇਗਾ ਤੇ ਬੜੀ ਅਪਾਰ ਕਿਰਪਾ ਹੈ। ਮੈਂ ਸਾਰੇ ਪਰਿਵਾਰ, ਬੇਦੀ ਪਰਿਵਾਰ ਦੇ ਆਪਣੇ ਵੱਲੋਂ ਬਾਬਾ ਸੁਖਦੇਵ ਸਿੰਘ ਜੀ, ਬਾਬਾ ਮਨਜੀਤ ਸਿੰਘ ਜੀ ਤੇ ਆਪਣਾ ਬਾਬਾ ਧਰਮਿੰਦਰ ਸਿੰਘ ਜੀ, ਪਤਵੰਤ ਸਿੰਘ ਜੀ, ਸਾਰਾ ਪਰਿਵਾਰ, ਸਾਰੇ ਬੇਦੀ ਪਰਿਵਾਰ ਦਾ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਅਸੀਂ ਸਾਰੇ ਮਿਲ ਕੇ ਇਹ ਸਾਨੂੰ ਸੇਵਾ ਮਿਲੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਸੇਵਾ ਲੈਣ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੀ ਅਪਾਰ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਇਤਿਹਾਸਿਕ ਦਿਨ ਹੈ ਕਿ ਸਾਡੀ ਟੀਮ ਨੂੰ ਇਹ ਬਖਸ਼ਿਸ਼ ਸੇਵਾ ਕਰਨ ਦਾ ਮੌਕਾ ਮਿਲਿਆ, ਜੋ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਸਰਮੌਰ ਚੋਲਾ ਸਾਹਿਬ, ਜਿਹੜਾ ਕਿ ਇਹ ਸ਼ਹਿਰ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਸ਼ੋਭਿਤ ਹੈ, ਉਹਦੀ ਸੇਵਾ ਸਾਨੂੰ ਮਿਲੀ ਹੈ। ਪਹਿਲੇ ਮੈਂ ਬੇਦੀ ਫੈਮਿਲੀ ਦਾ ਬਹੁਤ ਸ਼ੁਕਰੀਆ ਕਰਨਾ ਕਿ ਇਹਨਾਂ ਨੇ ਇਹ ਮੈਨੂੰ ਇਹਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੰਨੇ ਸਾਲਾਂ ਤੋਂ ਇਹਦਾ ਸੇਵਾ ਨਹੀਂ ਹੋਇਆ ਕਿਸੇ ਕਾਰਨਵਸ਼, ਉਹ ਇਹਨੂੰ ਸੰਗਤ ਨੂੰ ਪੂਰਾ ਖੋਲ੍ਹ ਕੇ ਦਰਸ਼ਨ ਕਰਾਂਗੇ ਚਾਰੋਂ ਤਰਫ, ਤਾਂ ਕਿ ਉਹਨਾਂ ਨੂੰ ਲੱਗੇ ਕਿ ਅਸੀਂ ਗੁਰੂ ਸਾਹਿਬ ਦੇ ਨਾਲ ਹਾਂ ਔਰ ਗੁਰੂ ਸਾਹਿਬ ਨਾਲ ਸਾਡੇ ਨੇ। ਇਹ ਬਹੁਤ ਇਤਿਹਾਸਿਕ ਕੰਮ ਹੈ। ਇਹ ਹੁਣ ਜਿਹੜਾ ਕੰਮ ਅਸੀਂ ਸ਼ੁਰੂ ਕਰਾਂਗੇ, ਇਹਦੇ 'ਚ ਬੜੀਆਂ ਟੈਕਨੀਕਲ ਇਸ਼ੂਜ਼ ਨੇ, ਮੈਂ ਉਹ ਡਿਸਕਸ ਨਹੀਂ ਕਰਾਂਗਾ ਕਿਉਂਕਿ ਉਹ ਬਹੁਤ ਲੰਬਾ ਹੋ ਜਾਏਗਾ। ਇੱਕੋ ਹੀ ਹੈ ਕਿ ਬੇਦੀ ਸਾਹਿਬ ਦੀ ਉਪਰਾਲਾ ਜੋ ਕੀਤਾ, ਇਹ ਬਹੁਤ ਵੱਡਾ ਉਪਰਾਲਾ ਹੈ। ਹੁਣ ਅਸੀਂ ਇਹਨੂੰ ਤਿੰਨ ਭਾਗਾਂ 'ਚ ਵੰਡਿਆ। ਪਹਿਲਾ ਪ੍ਰੀਜ਼ਰਵੇਸ਼ਨ ਜਿਹੜਾ ਇਹਦਾ ਕੰਮ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦਰਸ਼ਨ ਕਰ ਰਹੇ ਹੋ, ਇਹਦਾ ਕੰਮ ਟੈਕਨੀਕਲ। ਦੂਸਰਾ ਇਹਦਾ ਜਿਹੜਾ ਸਟੋਰੇਜ ਬਣਨਾ, ਉਹ ਸਟੋਰੇਜ ਜਿਹੜਾ ਉਸ ਗੁਰਦੁਆਰਾ ਸਾਹਿਬ ਸ਼ੋਭਿਤ ਹੋਏਗਾ ਉੱਥੇ, ਤਾਂ ਕਿ ਸਾਰਾ ਦਰਸ਼ਨ ਹੋਏ, ਖੁੱਲ੍ਹਾ ਦਰਸ਼ਨ ਹੋਏ। ਖੁੱਲ੍ਹਾ ਦਰਸ਼ਨ ਨਹੀਂ ਹੋ ਪਾ ਰਿਹਾ ਸੀ, ਇਸ ਕਰਕੇ ਇਹਦਾ ਸਾਰਾ ਪ੍ਰੋਸੈਸ, ਮੇਰੇ ਸਾਰੇ 7 ਬੰਦਿਆਂ ਦੀ ਟੀਮ ਆਈ ਹੋਈ ਹੈ, ਇਹ ਸਾਰਾ ਹੁਣੇ ਕੰਮ ਸ਼ੁਰੂ ਕਰ ਰਹੇ ਹਾਂ। ਔਰ ਤੀਸਰਾ ਕੰਮ ਹੈ, ਇਹਦੇ 'ਚ ਤੁਸੀਂ ਦੇਖੋਗੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਹਿਸਟੋਰੀਕਲ, ਜਿਹੜੀਆਂ ਕਿ ਹਾਲੇ ਪੜ੍ਹੀਆਂ ਨਹੀਂ ਜਾ ਰਹੀਆਂ। ਅਸੀਂ ਲਾਈਟਾਂ ਲੈ ਕੇ ਆਏ, ਮੈਗਨੀਫਾਈਂਗ ਲੈਂਸ ਲੈ ਕੇ ਆਏ ਹਾਂ, ਹੋਰ ਹਿਸਟੋਰੀਕਲ ਪਰਸਪੈਕਟਿਵ ਨੇ ਜਿਹੜੇ ਉਹ ਇਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹਦੀ ਹਿਸਟਰੀ ਹੋਰ ਅੱਗੇ ਜਾਏ। ਇਹਨਾਂ ਨੇ ਕਿਤਾਬਾਂ ਲਿਖੀਆਂ, ਉਹਨਾਂ ਵਿੱਚ ਹੋਰ ਰੈਫਰੈਂਸ ਅੱਛੇ ਮਿਲਣ।
ਮਿਆਦ ਕਿੰਨੀ ਹੋਏਗੀ ਜੀ ਇਹਦੀ?
ਹੈਂ?
ਉਹ ਕਹਿੰਦੇ ਇਹਦੀ ਮਿਆਦ ਕਿੰਨੀ ਹੋਏਗੀ?
ਮਨਿਆਦ ਦੇ ਉੱਤੇ ਇੱਕੋ ਹੀ ਚੀਜ਼ ਹੈ, ਇਹਦੇ ਰੱਖ ਰਖਾਅ ਦੇ ਉੱਪਰ ਹੈ ਬੇਟਾ। ਇਹਦੀ ਜਿੰਨੀ ਰੱਖ ਰਖਾਅ ਠੀਕ ਹੋਏਗੀ, ਉੱਥੇ ਸਿਸਟਮ ਬਣੇਗਾ, ਉਸ ਹਿਸਾਬ ਨਾਲ ਮਨਿਆਦ ਬਣੇਗੀ। ਅਸੀਂ ਜਿਹੜਾ ਅੱਜ ਕਰਕੇ ਜਾਵਾਂਗੇ, ਇਹਦੀ 500 1000 ਸਾਲ ਤੱਕ ਕੁਛ ਨਹੀਂ ਹੋਣ ਲੱਗਾ ਤੁਹਾਨੂੰ, ਕਿਉਂਕਿ ਸਟਰੈਂਥ ਵੀ ਦਿਆਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਟਰੈਂਥ ਵੀ ਦਿਆਂਗੇ, ਇਹਦਾ ਤੇਜ਼ਾਬੀਪਨ ਵੀ ਕੱਢਾਂਗੇ, ਇਹਦੀ ਮਿੱਟੀ ਧੂੜ ਵੀ ਕਰਾਂਗੇ, ਮਾਈਕਰੋਬਾਇਓਲੋਜੀਕਲ ਵੀ ਕੱਢਾਂਗੇ, ਔਰ ਇਹਦੇ ਸਾਰੀਆਂ ਜਿਹੜੇ ਟੈਕਨੀਕਲ ਵਿਸ਼ੇ ਹੈ, ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ, ਮਾਈਕਰੋ, ਸਾਰਾ ਕੁਝ ਕਰਾਂਗੇ। ਉਹਦੇ ਬਾਅਦ ਜਿੰਨੇ ਵੀ ਦਿਨ ਲੱਗਣਗੇ, ਘੱਟ ਤੋਂ ਘੱਟ ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਮਹੀਨਾ ਲੱਗੇ ਜਾਂ 15 ਦਿਨ ਲੱਗੇ, ਜਿੰਨੇ ਵੀ ਹੋਏਗਾ, ਸਾਡੀ ਟੀਮ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰੇਗੀ ਇੱਥੇ ਤੇ ਅਸੀਂ ਇਹਦੀ ਸੇਵਾ ਦਿਲ ਨਾਲ ਕਰਾਂਗੇ।
ਇਸ ਤੋਂ ਪਹਿਲਾਂ ਵੀ ਕਈ ਇਤਿਹਾਸਕ ਜਗ੍ਹਾ ਦੀ ਸੇਵਾ ਕਰਾ ਚੁੱਕੇ ਹੋ?
ਹੈਂ?
ਇਸ ਤੋਂ ਪਹਿਲਾਂ ਕਈ ਇਤਿਹਾਸਕ ਸਥਾਨਾਂ ਦੀ ਸੇਵਾ ਕਰਾ ਚੁੱਕੇ ਹੋ?
ਹਿੰਦੁਸਤਾਨ ਦੇ ਤਾਜ ਮਹਿਲ, ਦਰਬਾਰ ਸਾਹਿਬ, ਮੰਡੀ ਸਾਹਿਬ, ਬਿਲਗਾ ਸਾਹਿਬ, ਪੰਜਵੇਂ ਪਾਤਸ਼ਾਹੀ ਦੇ, ਉਹ ਕਿਹੜੀ ਜਗ੍ਹਾ ਤੇ ਮੈਂ ਕੰਮ, ਸਭ ਜਗ੍ਹਾ ਤੇ ਕੰਮ ਕਰਾਇਆ। ਇਹ ਲੰਬਾ ਬੜਾ ਪੁੱਛਣ ਲੱਗਾ, ਮੈਂ 53 ਸਾਲ ਤੋਂ ਇਹੀ ਕੰਮ ਕਰ ਰਿਹਾ।
ਲਗਭਗ ਇਹਨਾਂ ਦਾ ਹੀ ਕਾਰਜ ਹੋਇਆ।
53 ਸਾਲ ਤੋਂ ਇਹੀ ਕੰਮ ਕਰ ਰਿਹਾ ਮੇਰਾ ਔਰ ਅੱਜ ਜਿਹੜਾ ਕੰਮ ਕਰ ਰਿਹਾ ਇਹ ਤਾਂ ਬਹੁਤ ਮਹਾਨ ਹੈ। ਐਸਾ ਮਹਾਨ ਕੰਮ ਦੁਨੀਆ ਤੇ ਨਹੀਂ ਹੋਏਗਾ। ਇਹ ਬੇਦੀ ਫੈਮਿਲੀ ਨੂੰ ਖਾਸ ਤੌਰ 'ਤੇ ਇਹਨਾਂ ਨੇ ਜੋ ਉਪਰਾਲਾ ਕੀਤਾ ਕਿ ਇਹਦੀ ਸੇਵਾ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਇਹਦੀ ਇੱਕ ਦੋ ਮੀਟਿੰਗਾਂ ਕੀਤੀਆਂ, ਇਹਨਾਂ ਨੇ ਸਾਰਿਆਂ ਨੇ ਮੇਰੇ ਪੋਜ਼ਿਟਿਵ ਜਵਾਬ, ਕਰੋ ਸ਼ੁਰੂ ਹੁਣੀ। ਇਹਨਾਂ ਨੇ ਕਿਹਾ ਹੁਣੀ ਸ਼ੁਰੂ ਕਰੋ। ਮੈਂ ਕਿਹਾ ਮੈਂ ਤੇ ਤਿਆਰ ਹੋ ਕੇ।